ਸਤਿ ਸ਼੍ਰੀ ਅਕਾਲ ਜੀ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਬੂਟੇ ਰੱਖ ਲਏ ਗੱਡੀ ਦੇ ਵਿੱਚ, ਮੁੰਡਿਆਂ ਨੇ ਪਾਣੀ ਪੀਤਾ, ਹੱਥ ਪੈਰ ਧੋਤੇ, ਸੁੱਖੀ ਬੈਠ ਗਿਆ ਛੋਟੇ ਹਾਥੀ ਡਰਾਈਵਰ ਸੀਟ ਤੇ ਤੇ ਖਿੱਚਤਾ ਪਿੰਡ ਵੱਲ ਨੂੰ। ਤੇ ਆਹ ਡਾਲਾ ਖੁੱਲ੍ਹਾ ਹੀ ਪਿਆ ਮੁੰਡਿਓ। ਮੁੜ ਕੇ ਰੇਸ਼ਮ ਕਹਿੰਦਾ ਮੈਨੂੰ ਵੀ ਮੂਹਰਲੀ ਸੀਟ ਤੇ ਬੈਠਣ ਦਾ ਚਾਅ ਆ ਯਾਰ, ਪੂਰਾ ਕਰ ਹੀ ਲੈਣ ਦਿਓ। ਫਿਰ ਰਾਹ ਦੇ ਵਿੱਚ ਪੱਖੋਂ ਵਾਲੀ ਨਰਸਰੀ ਤੇ ਵੀ ਬੂਟੇ ਦੇਖੇ, ਪਰ ਹਿਸਾਬ 'ਚ ਨਹੀਂ ਆਇਆ ਕੰਮ। ਫਿਰ ਪਹੁੰਚ ਗਏ ਪਿੰਡ। ਅੱਧੇ ਬੂਟੇ ਲਾਤੇ ਉੱਧਰ ਗੇਟ ਤੇ, ਬਸ ਠੀਕ ਆ। ਫਿਰ ਘੰਟੇ ਕੁ ਦੀ ਰੈਸਟ ਤੋਂ ਬਾਅਦ ਉਹ ਮੇਨ ਕੰਮ ਆ ਗਿਆ। ਬੂਟਿਆਂ ਵਾਸਤੇ ਟੋਏ ਪੱਟੇ ਜਾ ਰਹੇ ਆ, ਖਾਲੀਆਂ ਪਾਈਆਂ ਜਾ ਰਹੀਆਂ ਤੇ ਇੱਧਰ ਕੈਪਸੂਲ ਵੀ ਸੇਵਾ ਦੇ ਵਿੱਚ ਹਿੱਸਾ ਪਾ ਰਿਹਾ। ਤੇ ਉਸ ਦਿਨ ਗਰਮੀ ਬਹੁਤ ਜ਼ਿਆਦਾ ਸੀ ਤੇ ਆ ਕਿਸੇ ਵੀਰ ਵੱਲੋਂ ਜੂਸ ਦੀ ਸੇਵਾ ਨਿਭਾਈ ਗਈ ਤੇ ਰੱਬ ਕਮਾਈਆਂ ਵਿੱਚ ਬਰਕਤ ਪਾਵੇ। ਫਿਰ ਉਹ ਟਾਈਮ ਆ ਗਿਆ, ਰੱਬ ਦਾ ਨਾਮ ਲੈ ਕੇ ਬੂਟੇ ਦੱਬਣੇ ਕੀਤੇ ਸਟਾਰਟ। ਗੋਲਡੀ ਵੀ ਬੈਠਾ, ਢਿੱਲੋਂ ਵੀ ਖੜਾ ਤੇ ਉਸ ਤੋਂ ਬਾਅਦ ਸੁੱਖੀ ਕਰ ਰਿਹਾ ਚੈੱਕ।